ਜ਼ਬਰਦਸਤ ਰਿਸਪੌਂਸ ਰਿਹਾ। ਤੁਸੀਂ ਦੇਖਿਆ ਵੀ ਲੋਕ 12 ਵਜੇ ਤੇ ਆ ਕੇ ਬੈਠੇ ਰਹੇ ਔਰ ਮੋਦੀ ਜੀ 4 ਵਜੇ ਆਏ ਨੇ। ਬਹੁਤ ਜ਼ਬਰਦਸਤ ਉਤਸ਼ਾਹ ਸੀ ਔਰ ਹਰ ਹਲਕੇ ਤੋਂ, ਜਿੱਦਾਂ ਰਵੀ ਕਾਹਲੋਂ ਜੀ ਮੇਰੇ ਆਪਣਾ ਹੁਣੇ ਜੁਆਇਨ ਕੀਤੇ ਨੇ, ਇਹਨਾਂ ਨੇ ਘੱਟੋ ਘੱਟ ਉੱਥੇ 60-70 ਬੱਸਾਂ ਸੀ, 200-300 ਕਾਰ ਸੀ। ਇਸੇ ਤਰੀਕੇ ਨਾਲ ਸਾਡੇ ਹਲਕੇ ਤੋਂ ਲੋਕਾਂ ਦਾ ਉਤਸ਼ਾਹ ਸੀ, ਉਤਸ਼ਾਹ ਸੀ ਤਾਂ ਇਹ ਕਿਸਾਨਾਂ ਨੇ ਕੋਸ਼ਿਸ਼ ਕੀਤੀ, ਰੋਕੇ, ਅੜਿੱਕੇ ਡਾਹੇ। ਔਰ ਮੈਂ ਉਹਨਾਂ ਨੂੰ ਕਿਹਾ ਰੋਕ ਕੇ, ਮੈਂ ਕਿਹਾ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ, ਸਾਡੀ ਪਾਰਟੀ ਦੀ ਤਨਖਾਹ ਵਧਣੀ ਹੈ, ਪਰ ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ। ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ। ਪੰਜਾਬ ਦੀ ਆਓ, ਕਹਿੰਦੇ ਜੀ ਸਾਨੂੰ ਉੱਥੇ ਜਾਣ ਨਹੀਂ ਦਿੰਦੇ। ਮੈਂ ਕਿਹਾ ਮੈਂ ਲੈ ਕੇ ਚੱਲਦਾ। ਸਵਾਲ ਨਹੀਂ ਅੜਿੱਕਾ ਸਵਾਲ ਤਾਂ ਮੈਂ ਕਿਹਾ ਆ ਚੱਲੀਏ, ਭੱਜ ਗਿਆ ਰਾਜੂ ਇਹਨਾਂ ਦਾ ਪ੍ਰਧਾਨ, ਪੁੱਛ ਲਿਓ ਵੀ ਮੇਰੇ ਕੋਲ ਭੱਜਿਆ ਕਿ ਨਹੀਂ ਇਸ ਗੱਲ ਤੇ। ਪਹਿਲੇ ਕਹਿੰਦਾ ਜੀ ਮੈਂ ਆ ਗਿਆ, ਪੰਜ ਬੰਦੇ ਲੈ ਜਾਓ, ਮੈਂ ਕਿਹਾ ਆਓ, ਫੇਰ ਭੱਜ ਗਏ, ਕਿਉਂਕਿ ਉਹਨਾਂ ਦੇ ਇੱਕੋ ਹੀ ਮੋਟਿਵ ਸੀ, ਅੜਿੱਕਾ ਪਾਣਾ। ਸਰਕਾਰ ਦੇ ਟਟਪੂੰਜੀਏ ਬਣੇ ਨੇ, ਸਰਕਾਰ ਇਹਨਾਂ ਨੂੰ ਵਰਤ ਰਹੀ ਹੈ ਤੇ ਇੱਕ ਯੂਨੀਅਨ ਦਾ ਇੱਕ ਪਾਰਟ ਛੋਟਾ ਜਿਹਾ, ਉਹ ਸਰਕਾਰ ਦੇ ਅੱਗੇ ਕੰਮ ਕਰਦਾ।
ਜੁਆਇਨ ਕੀਤੇ ਆ ਤੇ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ। ਅੱਜ ਮੇਰਾ ਖਿਆਲ ਹੈ ਕਿ ਮੈਂ ਜਿਸ ਦਿਨ ਜੁਆਇਨ ਕੀਤਾ ਸੀ, ਉਸ ਤੋਂ ਨੈਕਸਟ ਡੇ ਮੈਂ ਯੂਐਸ ਚਲਾ ਗਿਆ ਸੀ, ਮੇਰੀ ਬੇਟੀ ਦੀ ਕਨਵੋਕੇਸ਼ਨ ਸੀ ਤੇ ਅੱਜ ਮੈਂ ਸਵੇਰੇ ਆਇਆ, ਪਰ ਮੈਂ ਟੈਲੀਫੋਨ ਤੇ ਸਾਰੇ ਹੀ ਆਪਣੇ ਜਿੰਨੇ ਮੇਰੇ ਸਾਥੀ ਸੀ, ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਅੱਜ ਬਹੁਤ ਵੱਡਾ ਕਾਫਲਾ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਵਿੱਚੋਂ ਮੋਦੀ ਜੀ ਦੇ ਜਿਹੜਾ ਪ੍ਰੋਗਰਾਮ ਹੋਇਆ, ਉਹਦੇ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਯਕੀਨ ਰੱਖਦਾ ਕਿ ਜਿਹੜੀ ਪਹਿਲੀ ਤਰੀਕ ਨੂੰ VOTING ਹੋਣੀ ਆ, ਉਹਦੇ ਵਿੱਚ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਇੱਕ ਬਹੁਤ ਵੱਡਾ ਹੁਲਾਰਾ ਸ੍ਰੀ ਦਿਨੇਸ਼ ਸਿੰਘ ਜੀ ਬੱਬੂ, ਜਿਹੜੇ ਸਾਡੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੂੰ ਮਿਲੇਗਾ ਤੇ ਉਹ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ ਗੂੰਜਣਗੇ ਤੇ ਸਾਡੇ ਜਿਹੜਾ ਗੁਰਦਾਸਪੁਰ ਬਾਰਡਰ ਹੈਗੀ ਪਾਰਲੀਮੈਂਟ ਕਨਸਟੀਚੁਐਂਸੀ, ਉਹਦਾ ਬਹੁਤ ਵਿਕਾਸ ਕਰਨਗੇ।